ਅੱਜ ਅਸੀਂ ਪਟਿਆਲੇ 'ਚ ਬਿਲਕੁਲ ਹੀ ਡਿਫਰੈਂਟ ਟਾਈਪ ਦਾ ਪੀਜ਼ਾ ਖਾਇਆ, ਜਿਹੜਾ ਕਿ ਸਕਲ ਵਾਲੀ ਸ਼ੇਪ 'ਚ ਸੀ, ਤੇ ਚਾਈਨੀਜ਼ ਪਲੇਟਰ ਖਾਇਆ ਜਿਸ 'ਚ ਤਿੰਨ ਤਰ੍ਹਾਂ ਦੇ ਨੂਡਲ ਸੀ। ਦੂਜਾ ਪਲੇਟਰ ਟਰਾਈ ਕਰਿਆ ਜਿਸ 'ਚ ਸਾਨੂੰ ਚਾਰ ਆਈਟਮਾਂ ਮਿਲੀਆਂ ਸੀ। ਸੋ ਅੱਜ ਆਪਾਂ ਆਏ ਸੀ ਲੀਲਾ ਭਵਨ ਦੇ ਵਿੱਚ ਪੀਜ਼ਾ ਸਕਲ ਵਾਲਿਆਂ ਦੇ। ਇੱਥੇ ਦੀ ਖਾਸ ਗੱਲ ਇਹ ਹੈ ਵੀ ਇੱਥੇ ਮੈਨੂ ਸਟਾਰਟ ਹੈ ਸਿਰਫ 59 ਰੁਪਏ ਤੋਂ ਤੇ ਸਿਰਫ 79 ਰੁਪਏ ਤੋਂ ਇਹਨਾਂ ਦੇ ਕੰਬੋ ਸਟਾਰਟ ਨੇ। ਤੇ ਇੱਥੇ ਦੀ ਐਂਬੀਐਂਸ ਵੀ ਮੈਨੂੰ ਬਹੁਤ ਘੈਂਟ ਲੱਗੀ। ਤੇ ਇੱਕ ਇੱਕ ਕਰਕੇ ਆਪਾਂ ਨੇ ਸਾਰਾ ਫੂਡ ਟਰਾਈ ਕੀਤਾ। ਸਭ ਤੋਂ ਵੱਧ ਮੈਂ ਐਕਸਾਈਟਡ ਸੀ ਇਹਨਾਂ ਦਾ ਪੀਜ਼ਾ ਟਰਾਈ ਕਰਨ ਦੇ ਲਈ। ਪੀਜ਼ਾ ਦੇਖੋ, ਦੇਖਣ 'ਚ ਕਿੰਨਾ ਜ਼ਿਆਦਾ ਯੂਨੀਕ ਲੱਗ ਰਿਹਾ ਤੇ ਅੰਦਰ ਦੀ ਫੀਲਿੰਗ ਵੀ ਤੁਸੀਂ ਦੇਖ ਸਕਦੇ ਹੋ, ਕੁਝ ਇਸ ਟਾਈਪ ਦੀ ਫੀਲਿੰਗ ਹੈ ਇਸ ਦੇ ਅੰਦਰ। ਤੇ ਜੇ ਟੇਸਟ ਦੀ ਗੱਲ ਕਰਾਂ, ਟੇਸਟ ਵੀ ਮੈਨੂੰ ਇਸ ਦਾ ਘੈਂਟ ਲੱਗਿਆ। ਜੇ ਤੁਸੀਂ ਕੁਝ ਡਿਫਰੈਂਟ ਟਾਈਪ ਦਾ ਖਾਣਾ ਚਾਹੁੰਦੇ ਹੋ ਤਾਂ ਤੁਸੀਂ ਇਹ ਪੀਜ਼ਾ ਟਰਾਈ ਕਰ ਸਕਦੇ ਹੋ। ਤੇ ਇਸ ਤੋਂ ਬਾਅਦ ਟਰਾਈ ਕਰਿਆ ਆਪਾਂ ਇਹਨਾਂ ਦਾ ਨੂਡਲ ਵਾਲਾ ਪਲੇਟਰ, ਜਿਸ 'ਚ ਤਿੰਨ ਟਾਈਪ ਦੇ ਤੁਹਾਨੂੰ ਨੂਡਲ ਮਿਲ ਜਾਣਗੇ ਤੇ ਇਹਦੇ ਵਿੱਚ ਵੀ ਤਿੰਨੇ ਨੂਡਲਾਂ ਦਾ ਟੇਸਟ ਮੈਨੂੰ ਵਧੀਆ ਲੱਗਿਆ। ਤੇ ਉਸ ਤੋਂ ਬਾਅਦ ਆਪਾਂ ਨੇ ਟਰਾਈ ਕਰਿਆ ਇਹਨਾਂ ਦਾ ਚਾਈਨੀਜ਼ ਪਲੇਟਰ, ਜਿਹਦੇ ਵਿੱਚ ਆਪਾਂ ਨੂੰ ਚਾਰ ਆਈਟਮਾਂ ਮਿਲੀਆਂ ਸੀ। ਓਵਰਆਲ ਸਾਰੀਆਂ ਚੀਜ਼ਾਂ ਦਾ ਟੇਸਟ ਮੈਨੂੰ ਵਧੀਆ ਲੱਗਿਆ ਤੇ ਸਭ ਤੋਂ ਵਧੀਆ ਗੱਲ ਮੈਨੂੰ ਇਹ ਲੱਗੀ ਵੀ ਇੱਥੇ ਦਾ ਰੇਟ ਬਹੁਤ ਰੀਜ਼ਨੇਬਲ ਲੱਗਿਆ ਮੈਨੂੰ। ਸੋ ਤੁਸੀਂ ਆਪਣੇ ਯਾਰਾਂ ਦੋਸਤਾਂ ਨਾਲ ਵਧੀਆ ਤਰੀਕੇ ਨਾਲ ਇੱਥੇ ਪਾਰਟੀ ਕਰ ਸਕਦੇ ਹੋ। ਤੇ ਲਾਸਟ ਤੇ ਟਰਾਈ ਕਰੀ ਆਪਾਂ ਨੇ ਇਹਨਾਂ ਦੀ ਸਪੈਸ਼ਲੀ ਵੈਜੀ ਫਰਾਈਜ਼। ਤੇ ਸਭ ਤੋਂ ਬਿਨਾਂ ਜੇ ਤੁਸੀਂ ਆਪਣਾ ਇੱਥੇ ਬਰਥਡੇ ਵਗੈਰਾ ਮਨਾਉਣਾ, ਉਹਦੇ ਲਈ ਵੀ ਤੁਹਾਨੂੰ ਇੱਥੇ ਵਧੀਆ ਸਪੇਸ ਮਿਲ ਜਾਊਗੀ। ਸੋ ਜੇ ਇੱਥੇ ਦੇ ਐਡਰੈਸ ਦੀ ਗੱਲ ਕਰਾਂ, ਪਟਿਆਲੇ ਤੇ ਲੀਲਾ ਭਵਨ ਦੇ ਵਿੱਚ ਡੋਮਿਨੋ ਦੇ ਬਿਲਕੁਲ ਆਪੋਜ਼ਿਟ ਹੈ ਆਊਟਲੈਟ, ਜਿਹਦਾ ਨਾਮ ਹੈ ਪੀਜ਼ਾ ਸਕਲ। ਸੋ ਤੁਸੀਂ ਆ ਕੇ ਇੱਥੇ ਵਿਜ਼ਿਟ ਕਰ ਸਕਦੇ ਹੋ।